ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਸਾਬਕਾ ਆਈਏਐਸ ਸਰਦਾਰ ਗੁਰਤੇਜ ਸਿੰਘ ਜੀ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਜੋ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਮੀਟਿੰਗ ਤੋਂ ਬਾਅਦ ਤਨਖਾਹੀਆ ਕਰਾਰ ਦਿੱਤਾ ਆ, ਉਹਦੇ ਉੱਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਕਿ ਕੀ ਇਹ ਤੌਰ ਤਰੀਕਾ sukhbir badal ਨੂੰ ਤਨਖਾਹੀਆ ਕਰਾਰ ਦੇਣ ਦਾ ਇਹ ਮਤਲਬ ਕਿ ਇੱਥੇ ਤੱਕ ਸੀਮਤ ਰਹਿਣਾ ਚਾਹੀਦਾ ਹੈ? ਜਿਵੇਂ ਉਹਨਾਂ ਨੇ ਕਿਹਾ ਕਿ ਪੇਸ਼ ਹੋ ਕੇ ਮੁਆਫੀ ਮੰਗੀ ਜਾਵੇ, ਉਹ ਕਿਹੜੇ ਗੁਨਾਹ ਹੋਣਗੇ, ਉਹ ਮੁਆਫੀ ਕਿਸ ਢੰਗ ਦੀ ਜਾਂ ਕਿਵੇਂ ਦੀ ਹੋਏਗੀ, ਉਹ ਕਿਵੇਂ ਪ੍ਰਵਾਨਿਤ ਹੋਏਗੀ, ਇਸ ਉੱਤੇ ਵੀ ਗੱਲਬਾਤ ਹੋਏਗੀ। ਦੂਜਾ ਜਿਹੜਾ ਬਾਗੀ ਧੜਾ ਉਹ ਲਗਾਤਾਰ ਇਹ ਕਹਿ ਰਿਹਾ ਕਿ ਹੁਣ ਜਦੋਂ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਤਾਂ ਸੁਖਬੀਰ ਸਿੰਘ ਬਾਦਲ ਆਪਣੇ ਅਹੁਦੇ ਤੋਂ ਪ੍ਰਧਾਨਗੀ ਮਤਲਬ ਛੱਡ ਕੇ ਲਾਂਭੇ ਹੋ ਜਾਣ। ਸਰਦਾਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
Thank you Sukhwinder ਜੀ।
ਧੰਨਵਾਦ। ਸਰਦਾਰ ਸਾਹਿਬ, ਹੁਣ ਇਸ ਤਨਖਾਹੀਆ ਕਰਾਰ ਦੇਣ ਦੀ ਪ੍ਰਕਿਰਿਆ ਨੂੰ ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਦਿੱਤਾ ਗਿਆ, ਇਹ ਇਹਨੂੰ ਅਸੀਂ ਕਿਵੇਂ ਸਮਝੀਏ ਅਕਾਲੀ ਦਲ ਦੇ ਭਵਿੱਖ ਦੇ ਸੰਦਰਭ 'ਚ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਸਿਆਸਤ ਦੇ ਸੰਦਰਭ 'ਚ? ਕੀ ਇਹਦੇ ਨਾਲ ਉਹ ਸਾਰੇ ਮਸਲੇ ਹੱਲ ਹੋ ਜਾਂਦੇ ਨੇ ਤਨਖਾਹੀਆ ਕਰਾਰ ਦੇਣ ਨਾਲ, ਜਾਂ ਫਿਰ ਇੰਨਾ ਕੀ ਬਸ ਇੱਥੇ ਤੱਕ ਇਹ ਜਿਹੜਾ ਸੇਵਾ ਲਾਉਣਾ ਜਾਂ ਸਜ਼ਾ ਦੇਣ ਦਾ ਜਿਹੜਾ ਜੋ ਵੀ ਪੰਥਕ ਮਰਿਆਦਾ ਦੇ ਅਨੁਸਾਰ ਹੈ?
ਸੁਖਵਿੰਦਰ ਜੀ, ਪੰਥਕ ਮਰਿਆਦਾ ਦਾ ਕੀ ਤਾਲੁਕ ਹੈ ਇਸ ਚੀਜ਼ ਦੇ ਨਾਲ, ਮੈਨੂੰ ਤਾਂ ਕੋਈ ਸਮਝ ਨਹੀਂ ਆ ਰਹੀ। ਦੇਖੋ, ਕੋਈ ਐਸਾ ਸਮਾਂ ਨਹੀਂ ਜਿਸ ਵੇਲੇ ਕਿ ਸਿੱਖ ਕਿਸੇ ਵੀ ਸਿੱਖ ਨੂੰ, ਅੰਮ੍ਰਿਤਧਾਰੀ ਸਿੱਖ ਨੂੰ ਅਕਾਲ ਤਖਤ ਸਮਨ ਕਰ ਸਕੇ ਔਰ ਉਹ ਉਸ ਦੇ ਉੱਤੇ ਕੋਈ ਜੁਰਮ ਆਇਦ ਕਰ ਸਕੇ ਜਾਂ ਕੁਝ ਕਹਿ ਸਕੇ। ਸਭ ਇੱਕੋ ਹੀ ਇੱਕ ਪ੍ਰੋਵੀਜ਼ਨ ਹੈ ਸਾਰੇ ਰਹਿਤ ਮਰਿਆਦਾ ਦੇ ਵਿੱਚ ਕਿ ਸਿੱਖ ਜਿਸ ਵੇਲੇ ਸਮਝਦਾ ਹੈ ਕਿ ਉਸਨੇ ਕੋਈ ਧਾਰਮਿਕ ਕੁਤਾਹੀ ਕੀਤੀ ਹੈ, ਅੰਮ੍ਰਿਤ ਦੀ ਕੋਈ ਰਹਿਤ ਭੰਗ ਕੀਤੀ ਹੈ ਜਾਂ ਕੁਛ ਉਸਨੇ ਉਸ ਕੋਲੋਂ ਗਲਤ ਹੋਇਆ, ਤਾਂ ਉਹ ਆਪਣੇ ਆਪ ਜਾ ਕੇ ਪੇਸ਼ ਹੁੰਦਾ ਹੈ ਔਰ ਬੇਨਤੀ ਕਰਦਾ ਹੈ, ਜੀ ਮੈਂ ਮੇਰੇ ਕੋਲੋਂ ਕੁਤਾਹੀ ਹੋ ਗਈ, ਮੈਨੂੰ ਅਫਸੋਸ ਹੈ ਇਸ ਚੀਜ਼ ਦਾ ਤੇ ਮੈਂ ਆਪਣੇ ਆਪ ਨੂੰ ਸਿੱਖ ਪੰਥ ਦੇ ਵਿੱਚ ਬੈਠਾ ਹੀਣਾ ਮਹਿਸੂਸ ਕਰਦਾ, ਮੈਨੂੰ ਤੁਸੀਂ ਦੁਬਾਰੇ ਮੇਰੇ ਗੁਨਾਹ ਬਖਸ਼ ਕੇ ਤੇ ਮੈਨੂੰ ਦੁਬਾਰੇ ਸੰਗਤ ਦੇ ਵਿੱਚ ਮੇਲੋ।
ਹੂੰ
ਇਹ ਹੁੰਦਾ ਇੱਕ ਇੱਕ ਪ੍ਰੋਵੀਜ਼ਨ ਹੈ ਸਾਰੀ।
ਜੀ।
ਉਸ ਦੇ ਵਿੱਚ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਉਹ ਇੱਕ ਫਾਰਮੈਲਿਟੀ ਹੁੰਦੀ ਹੈ, ਕਿਉਂਕਿ ਜਿਹੜੀ ਕ੍ਰਾਈਮ ਹੁੰਦੀ ਹੈ ਨਾ, ਉਹ ਆਪਣੇ ਆਪ ਦੇ ਬਰਖਲਾਫ ਹੁੰਦੀ ਹੈ, ਕਿਸੇ ਦੇ ਬਰਖਲਾਫ ਨਹੀਂ ਹੈ।
ਜੀ
ਜੇ ਮੈਂ ਅੰਮ੍ਰਿਤ ਦੀ ਰਹਿਤ ਭੰਗ ਕਰਦਾ ਤਾਂ ਇਹ ਮੇਰੀ ਕੁਤਾਹੀ ਹੈ, ਮੇਰੇ ਆਪਣੇ ਬਰਖਲਾਫ ਮੈਂ ਕੋਈ ਕ੍ਰਾਈਮ ਕਰ ਰਿਹਾ, ਤਾਂ ਉਹ ਕਿਸੇ ਦਾ ਤਾਂ ਉਹਦੇ ਨਾਲ ਕੋਈ ਤਾਲੁਕ ਨਹੀਂ ਹੁੰਦਾ, ਮੇਰੇ ਨਾਲ ਹੀ ਤਾਲੁਕ ਹੈ।
ਜੀ।
ਤਾਂ ਮੈਨੂੰ ਉਹ ਧਰਵਾਸ ਦਿੰਦੇ ਆ ਮੇਰੇ ਜਿਹੜੇ ਗੁਰ ਭਾਈ ਹੁੰਦੇ ਨੇ, ਉਹ ਕਹਿੰਦੇ ਨੇ ਭਾਈ ਠੀਕ ਹੈ, ਕੋਈ ਗੱਲ ਨਹੀਂ, ਗਲਤੀ ਸਾਰਿਆਂ ਕੋਲੋਂ ਹੋ ਜਾਂਦੀ ਹੈ, ਚੰਗਾ ਤੂੰ ਰਾਹੇ ਰਾਸਤੇ ਦੇ ਉੱਤੇ ਆ ਗਿਆ ਤੇ ਇਸ ਕਰਕੇ ਤੈਨੂੰ ਥੋੜ੍ਹਾ ਜਿਹਾ ਮਹਿਸੂਸ ਹੋਣਾ ਚਾਹੀਦਾ ਵੀ ਤੂੰ ਗਲਤੀ ਕੀਤੀ ਸੀ।
ਜੀ।
ਉਹ ਮਾੜੀ ਮੋਟੀ ਤਨਖਾਹ ਲਾ ਕੇ ਜਿਵੇਂ ਬਰਤਨ ਮਾਂਜਣ ਦੀ, ਜਿਵੇਂ ਪਾਠ ਕਰਨ ਦੀ ਵਗੈਰਾ, ਤੇ ਉਸ ਨੂੰ ਦੁਬਾਰੇ ਫੇਰ ਪੰਥ ਦੇ ਨਾਲ ਮੇਲ ਲੈਂਦੇ ਨੇ।
ਜੀ।
ਇਹ ਇੱਕ ਇੱਕੋ ਹੀ ਇੱਕ ਪ੍ਰੋਵੀਜ਼ਨ ਹੈ। ਹੁਣ ਇਹ ਸੁਖਬੀਰ ਸਿੰਘ ਬਾਦਲ ਤੇ ਬਾਕੀ ਦੇ ਜਿਹੜੇ ਸਾਰੇ ਜਿਹੜੇ ਹਨਗੇ, ਇਹ ਕਿਸ ਰਹਿਤ ਮਰਿਆਦਾ ਦੇ ਤਹਿਤ ਉੱਥੇ ਪੇਸ਼ ਹੋ ਰਹੇ ਹੈ ਔਰ ਕੀ ਉਹਨਾਂ ਕੋਲੋਂ ਐਕਸਪੈਕਟ ਕਰਦੇ ਹੈ? ਹੁਣ ਜੇ ਇੱਕ ਦੂਸਰੀ ਗੱਲ ਹੋਰ ਹੈਗੀ ਬਈ ਇਹ ਜਿਹੜਾ ਜਥੇਦਾਰ ਹੈ, ਇਹ ਤਾਂ ਇਹਨਾਂ ਦਾ ਆਪਣਾ ਲਾਇਆ ਹੋਇਆ ਹੈ, ਔਰ ਕੋਈ ਵੀ ਹੋਵੇ ਬੰਦਾ ਜਿਹਨੂੰ ਤੁਸੀਂ ਆਪ ਅਪੁਆਇੰਟ ਕਰਦੇ ਹੋ, ਤੁਹਾਡਾ ਤੁਹਾਡੀ ਸ਼੍ਰੋਮਣੀ ਕਮੇਟੀ ਤੋਂ ਜਿਸ ਦੇ ਵਿੱਚ ਤੁਹਾਡੀ ਸਰਦਾਰੀ ਆ, ਉਸ ਤੋਂ ਤਨਖਾਹ ਲੈ ਰਿਹਾ, ਉਹ ਕਿਸ ਤਰ੍ਹਾਂ ਨਾਲ ਕੋਈ ਨਿਸ਼ਪਕਸ਼ ਜਾਂ ਆਜ਼ਾਦ ਫੈਸਲਾ ਕਰ ਸਕਦਾ ਹੈ?
ਜੀ।
ਇਹ ਤਾਂ ਮੈਨੂੰ ਕੋਈ ਇਸ ਇਹ ਹੁੰਦਾ ਕੋਈ ਨਜ਼ਰ ਨਹੀਂ ਆ ਰਿਹਾ।
ਜੀ।
ਜਿਹੜੀ ਇਹ ਕਹਿੰਦੇ ਜੀ ਅਸੀਂ ਤਨਖਾਹ ਲਾਤੀ ਤੇ ਤਨਖਾਹੀਆ ਕਰਾਰ ਦੇਤਾ, ਤਾਂ ਇਹਦੇ ਨਾਲ ਤਾਂ ਕੋਈ ਮਸਲਾ ਹੱਲ ਨਹੀਂ ਹੋਣ ਲੱਗਿਆ, ਕਿਉਂਕਿ ਉਸ ਉਹ ਇਹੋ ਜਿਹਾ ਹੁੰਦਾ ਹੈ, ਤਨਖਾਹੀਆ ਕਰਾਰ ਦੇਣ ਦਾ ਮਤਲਬ ਸਿਰਫ ਇੰਨਾ ਹੁੰਦਾ ਹੈ ਕਿ ਉਸ ਟਾਈਮ ਦੇ ਵਿੱਚ ਉਸ ਤੋਂ ਬਾਅਦ ਜਿਉਂ ਤਾਈਂ ਉਸ ਨੂੰ ਦੁਬਾਰੇ ਸ਼ਾਮਲ ਕਰਨਾ ਹੈ, ਉਦੋਂ ਤੱਕ ਉਹ ਆਪਣੀ ਸਜ਼ਾ ਵਗੈਰਾ ਪੂਰੀ ਕਰਦਾ ਹੈ।
ਜੀ।
ਲੇਕਿਨ ਇੱਥੇ ਕੋਈ ਸਜ਼ਾ ਵਗੈਰਾ ਕੋਈ ਦਿੱਤੀ ਨਹੀਂ ਲੱਗਦੀ, ਜਿਸ ਤਰ੍ਹਾਂ ਵੀ ਰਿਪੋਰਟਸ ਆਈਆਂ। ਤਾਂ ਇਹ ਸਾਰਾ ਕੁਝ ਈਸਬਗੋਲ ਲੱਗਦਾ ਮੈਨੂੰ।
ਜੀ।
ਮੇਰੇ ਖਿਆਲ ਦੇ ਵਿੱਚ ਇਹ ਉਹੀ ਫਾਰਮੂਲਾ ਚੱਲ ਰਿਹਾ, ਆਪੇ ਮੈਂ ਆਪੇ ਮੈਂ ਪੈਰੀਂ ਪੈਣੀ, ਆਪੇ ਬੁੱਢ ਸੁਹਾਗਣ।
ਜੀ। ਹਮ, ਜੀ। ਅੱਛਾ ਗੁਰਤੇਜ ਸਿੰਘ ਜੀ, ਜਦੋਂ ਤੱਕ ਮਤਲਬ ਕਿ ਸਵਾਲ ਇਹ ਉੱਭਰਦੇ ਨੇ ਜਿੱਥੋਂ ਤੱਕ ਕਿ ਸਿੱਖ ਰਹਿਤ ਮਰਿਆਦਾ ਮੁਤਾਬਕ ਜਿਵੇਂ ਬੱਜਰ ਗੁਨਾਹ ਹੋਣੇ ਜਾਂ ਬੱਜਰ ਕੁਰਹਿਤ ਹੋਣੀ, ਉਸ ਮੁਤਾਬਕ ਤਨਖਾਹੀਆ ਕਰਾਰ ਆਪਾਂ ਸਭ ਨੂੰ ਪਤਾ ਹੈ ਕਿ ਕਿਵੇਂ ਦਿੱਤਾ ਜਾਂਦਾ। ਪਰ ਇਹ ਜੋ ਬੇਅਦਬੀਆਂ ਦੇ ਮਸਲੇ ਨੇ, ਉਹਨਾਂ ਦੇ ਨਾਲ ਜਿਸ ਤਰੀਕੇ ਨਾਲ ਸਿਆਸੀ ਤਰੀਕੇ ਨਾਲ ਜਿਵੇਂ ਨਜਿੱਠਿਆ ਗਿਆ, ਗੋਲੀ ਕਾਂਡ ਹੋਏ, ਸਿੱਖ ਸ਼ਹੀਦ ਹੋਏ, ਰਾਮ ਰਹੀਮ ਨੂੰ ਮੁਆਫੀ ਦਿੱਤੀ ਗਈ, ਉਹ ਸਾਰਾ ਕੁਝ ਸਭ ਨੂੰ ਪਤਾ ਹੈ ਜਨਤਕ ਤੌਰ ਦੇ ਉੱਤੇ। ਇੱਕ ਹੁਣ ਇੱਕ ਹੈ ਦੁਨਿਆਵੀ ਅਦਾਲਤ ਜੋ ਸਾਡੇ ਸਾਹਮਣੇ ਆ ਕਿ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ, ਉੱਥੇ ਕਿਸ ਢੰਗ ਨਾਲ ਅਕਾਲੀ ਦਲ ਆਪਣੀ ਮਤਲਬ ਕਿ ਗੱਲ ਰੱਖ ਰਿਹਾ ਜਾਂ ਉੱਥੇ ਕਿਵੇਂ ਆਪਣੇ ਕੇਸਾਂ ਦੀ ਪੈਰਵਾਈ ਕਰ ਰਿਹਾ। ਦੂਜੇ ਪਾਸੇ ਇਹ ਜੋ ਮਤਲਬ ਕਿ ਪਰਮਾਰਥ ਦੇ ਤਰੀਕੇ ਦੀ ਇੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਪ੍ਰਵਾਨ ਕਰਨਾ, ਉਹ ਸਾਰਾ ਕੁਝ ਆ। ਅਸੀਂ ਇਹਨਾਂ ਨੂੰ ਗੁਨਾਹਾਂ ਨੂੰ ਕਿੱਥੇ ਖੜਾ ਕਰੀਏ ਕਿ ਕਿਸ ਢੰਗ ਦੀ ਸਜ਼ਾ ਹੋਣੀ ਚਾਹੀਦੀ ਹੈ? ਜਿਵੇਂ ਬਾਕੀ ਧਿਰਾਂ ਸਾਰੀਆਂ ਲੱਗੀਆਂ, ਪੰਥਕ ਜਥੇਬੰਦੀਆਂ ਪਹੁੰਚੀਆਂ, ਉਹਨਾਂ ਨੇ ਕਿਹਾ ਜੀ ਇਹਨਾਂ ਤੇ ਦਸ ਸਾਲ ਦਾ ਬੈਨ ਲਾਓ, ਸਿਆਸੀ ਤੌਰ ਉੱਤੇ ਵਿਚਰਨ ਤੇ ਇਹਨਾਂ ਤੋਂ ਪ੍ਰਧਾਨਗੀ ਖੋਹ ਲਓ, ਇਹ ਸਾਰਾ ਕੁਝ ਲਗਾਤਾਰ ਕਿਹਾ ਜਾ ਰਿਹਾ। ਤਾਂ ਇਹ ਫਿਰ ਕਿਸ ਢੰਗ ਦੇ ਨਾਲ ਜਿਹੜਾ ਇਸ ਮਾਮਲੇ ਨੂੰ ਪੂਰੇ ਅਮਲ ਵਿੱਚ ਲਿਆਂਦਾ ਜਾਵੇ? ਜੇ ਤਨਖਾਹੀਆ ਮਤਲਬ ਕਿ ਕਰਾਰ ਦਿੱਤਾ ਗਿਆ ਤਾਂ ਇਸ ਤੋਂ ਅੱਗੇ ਹੋਰ ਵੱਧ ਕੀ ਹੋ ਸਕਦਾ ਸੀ?
ਸੁਖਵਿੰਦਰ ਜੀ, ਇੱਕ ਇਕਬਾਲ ਦਾ ਸ਼ੇਰ ਹੈ ਕਿ ਨਾ ਉਹ ਹੁਸਨ ਮੇ ਰਹੀ ਉਹ ਸ਼ੋਖੀਆਂ, ਨਾ ਇਸ਼ਕ ਮੇ ਰਹੀ ਉਹ ਗਰਮੀਆਂ, ਨਾ ਉਹ ਗਜ਼ਨਵੀ ਮੇ ਤੜਪ ਹੈ, ਨਾ ਖਮ ਹੈ ਜ਼ੁਲਫੇ ਅਯਾਜ਼ ਮੇ।
ਜੀ ਜੀ
ਸਾਡੀ ਕੌਮ ਐਸੀ ਭੰਬਲ ਭੂਸੇ ਦੇ ਵਿੱਚ ਪਈ ਹੋਈ ਹੈ ਕਿ ਕਿਸੇ ਨੂੰ ਪਤਾ ਨਹੀਂ ਵੀ ਕੀ ਹੋ ਰਿਹਾ ਹੈ ਤੇ ਕਿਸ ਤਰ੍ਹਾਂ ਨਾਲ ਇਸ ਨੂੰ ਇਸ ਦਾ ਕੋਈ ਹੱਲ ਲੱਭਣਾ ਚਾਹੀਦਾ ਹੈ। ਹੁਣ ਪਹਿਲੀ ਗੱਲ ਤਾਂ ਇਹ ਹੈ ਕਿ ਇਹਨਾਂ ਨੇ ਇੱਕ ਸਾਡੀ ਪਾਰਟੀ ਚਲੀ ਆ ਰਹੀ ਸੀ ਪਝੱਤਰ ਸਾਲ ਤੋਂ, ਉੱਨੀ ਸੌ ਪਚਾਨਵੇਂ ਦੇ ਵਿੱਚ, ਉਸ ਨੂੰ ਖਤਮ ਕਰਕੇ, ਉਸ ਨੂੰ ਨੇਸਤੋ ਨਾਬੂਦ ਕਰਕੇ, ਉਸ ਉਸ ਦੀ ਹੋਂਦ ਨੂੰ ਮਲੀਆਮੇਟ ਕਰਕੇ ਇਹਨਾਂ ਨੇ ਪੰਜਾਬੀ ਪਾਰਟੀ ਬਣਾ ਲਈ, ਜਿਹੜੀ ਇਹਨਾਂ ਦੀ ਆਪਣੀ ਸੀ।
ਜੀ ਜੀ
ਹੁਣ ਇਸ ਇਸ ਕ੍ਰਾਈਮ ਦੇ ਬਦਲੇ ਇਹ ਮੈਂ ਮੈਂ ਕਈ ਵਾਰੀ ਕਿਹਾ ਵੀ ਹੈ ਤੇ ਵੈਸੇ ਵੀ ਇਹ ਸਾਫ਼ ਜ਼ਾਹਰ ਹੀ ਹੈ ਕਿ ਇਹ ਇਸ ਸੈਂਚੁਰੀ ਦੀ ਸਭ ਤੋਂ ਵੱਡੀ ਕ੍ਰਾਈਮ ਸੀ।
ਜੀ
ਇੰਨੀ ਵੱਡੀ ਕ੍ਰਾਈਮ ਦੇ ਵਾਸਤੇ ਜੇ ਇਹ ਕੋਈ ਕਹਿੰਦੇ ਆ ਜੀ ਅਸੀਂ ਤਨਖਾਹ ਲਵਾ ਕੇ ਤੇ ਭਾਂਡੇ ਮਾਂਜ ਕੇ ਜਾਂ ਕੋਈ ਕੁਛ ਭੇਟਾ ਦੇ ਕੇ ਤੇ ਉਸ ਦੀ ਉਹਨੂੰ ਖਤਮ ਕਰ ਲਾਂਗੇ, ਤਾਂ ਇਹ ਬਹੁਤ ਵੱਡੀ ਗਲਤੀ ਹੈ। ਫਿਰ ਦੂਸਰੀ ਗੱਲ ਇਹ ਹੈ ਕਿ ਇੰਨਾ ਹੀ ਨਹੀਂ ਕਿ ਇਹਨਾਂ ਨੇ ਪਾਰਟੀ ਨੂੰ ਖਤਮ ਕੀਤਾ, ਉਸ ਤੋਂ ਬਾਅਦ ਮੈਂ ਮੇਰੇ ਕੋਲੇ ਬਹੁਤ ਸਾਰੇ ਅਖਬਾਰਾਂ ਦੀਆਂ ਕਾਤਰਾਂ ਪਈਆਂ ਨੇ ਜਿਹਦੇ ਵਿੱਚ ਇਹ ਕਹਿੰਦੇ ਨੇ ਕਿ ਅਸੀਂ ਪੰਥਕ ਜਿਹੜੀ ਹੈ ਪੰਥਕ ਸਾਡਾ ਜਿਹੜਾ ਸੀਗਾ ਖਾਸਾ, ਉਸ ਨੂੰ ਤਿਆਗ ਦਿੱਤਾ ਹੈ।
ਜੀ।
ਔਰ ਇਹਨਾਂ ਨੇ ਇੱਕ ਖਾਸ ਮੁਹਿੰਮ ਚਲਾਈ delhi ਦੇ ਇਲੈਕਸ਼ਨ ਵੇਲੇ, ਜਿਸ ਦੇ ਨਾਲ ਉਹਨਾਂ ਨੇ ਇਹ ਦੱਸਿਆ ਕਿ ਅਸੀਂ ਹੁਣ ਉਹ ਨਹੀਂ ਰਹਿ ਗਏ, ਹੁਣ ਅਸੀਂ ਹੋਰ ਕੁਝ ਬਣ ਗਏ ਹਾਂ, ਅਸੀਂ ਪੰਥਕ ਜਿਹੜੀ ਰਿਕੁਆਇਰਮੈਂਟ ਹੈ, ਜਿਹੜੀ ਸਾਡੀ ਪੰਥਕ ਖਾਸਾ ਸੀ, ਉਸ ਨੂੰ ਛੱਡ ਚੁੱਕੇ ਹਾਂ। ਇਸ ਵਾਸਤੇ ਇੱਕ ਮੁਹਿੰਮ ਚਲਾਈ। ਉਹ ਆਪਣੇ ਜਰਨਲਿਸਟ ਹਨਗੇ ਆਈ ਪੀ ਸਿੰਘ, ਉਹਨਾਂ ਨੇ ਪੂਰਾ ਇਸ ਦੇ ਉੱਤੇ ਦੋ ਕਾਲਮ ਦਾ ਦੋ ਕਾਲਮ ਦੀ ਹੈਡਲਾਈਨਰ ਬੜਾ ਵਿਸਤਾਰ ਦੇ ਵਿੱਚ ਦੱਸਿਆ ਵੀ ਕਿਸ ਤਰ੍ਹਾਂ ਨਾਲ ਇਹ ਆਪਣੇ ਆਪ ਆਪਣੇ ਆਪ ਆਪਣੀ ਪਛਾਣ ਨੂੰ ਖਤਮ ਕਰਨ ਵਾਸਤੇ ਇਹ ਤਹੱਈਆ ਕਰ ਰਹੇ ਨੇ।
ਜੀ
ਫਿਰ ਉਸ ਤੋਂ ਬਾਅਦ ਮਾੜੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਸਾਰਿਆਂ ਤੋਂ ਵੱਧ ਦੁਸ਼ਮਣ ਸੀ ਸਿੱਖਾਂ ਦੀ, ਜਿਹੜੀ ਕੰਸਿਸਟੈਂਟਲੀ ਆਪਣੇ ਜਨਮ ਦੇ ਸਮੇਂ ਤੋਂ, ਜਨਸੰਘ ਦੇ ਸਮੇਂ ਤੋਂ, ਉਸ ਤੋਂ ਪਹਿਲਾਂ ਜਿਹੜੀ ਸਿੱਖਾਂ ਦੇ ਬਰਖਲਾਫ ਹਰ ਚੀਜ਼ ਦੇ ਵਿੱਚ ਅਪੋਜ਼ ਕਰਦੀ ਆਈ, ਵਿਰੋਧ ਕਰਦੀ ਆਈ, ਜੋ ਸਿੱਖਾਂ ਨੂੰ ਜਿਨ੍ਹਾਂ ਨੂੰ ਸਿੱਖ ਫੁੱਟੀ ਅੱਖ ਨਹੀਂ ਪਾਉਂਦੇ, ਉਹਨਾਂ ਦੇ ਨਾਲ ਇਹਨਾਂ ਨੇ ਦੋਸਤੀ ਕਰ ਲਈ। ਇਹ ਵੀ ਬੜੀ ਅਜੀਬ ਗੱਲ ਹੈ ਕਿ ਸਾਨੂੰ ਜੇ ਉਹ ਲੈ ਦੇ ਕੇ ਲੱਭੇ ਤਾਂ ਉਹ ਜਿਵੇਂ ਇੱਥੇ ਪਟਿਆਲੇ 'ਚ ਚੱਲਦਾ ਤੁਹਾਡੇ ਕਿ।
ਭੈੜੇ ਭੈੜੇ ਯਾਰ ਸਾਡੀ ਫੱਤੋ ਦੇ, ਇਹ ਉਹੀ ਲੱਭੇ ਸਾਨੂੰ ਵੀ ਜੇ ਜਿਨ੍ਹਾਂ ਦੇ ਨਾਲ ਤੁਸੀਂ ਸਿਆਸੀ ਆਪਣਾ ਜੋ ਸਿਆਸੀ ਤੌਰ ਤੇ ਮੁਕੰਮਲ ਤੌਰ ਦੇ ਉੱਤੇ ਤੁਹਾਡੇ ਬਰਖਲਾਫ ਸਨ, ਉਹੀ ਲੋਕ ਤੁਹਾਨੂੰ ਲੱਭੇ ਦੋਸਤੀ ਕਰਨ ਵਾਸਤੇ।
ਹੂੰ
ਅੱਛਾ, ਫਿਰ ਚਲੋ ਇਹ ਵੀ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਇੱਥੇ ਸਾਰੇ ਪੰਜਾਬ ਦੇ ਵਿੱਚ ਆਪਣੀ ਅਹੁਦੇ ਦੀ ਅਹੁਦਾ ਵਰਤ ਕੇ, ਜਿਸ ਨੂੰ ਲੋਕਾਂ ਨੇ ਇਹਨਾਂ ਨੂੰ ਬਖਸ਼ਿਆ ਸੀਗਾ, ਜਿਸ ਨੂੰ ਅਕਾਲੀ ਦਲ ਦੇ ਦੇ ਪੈਰੋਂ ਇਹਨਾਂ ਨੂੰ ਜੋ ਅਹੁਦਾ ਮਿਲਿਆ ਸੀ, ਉਸ ਨੂੰ ਵਰਤ ਵਰਤ ਕੇ ਇਹਨਾਂ ਨੇ ਸਿੱਖ ਪੰਥ ਦੇ ਬਰਖਲਾਫ ਡੇਰੇਵਾਦ ਦਾ ਦਾ ਫੈਲਾ ਫੈਲਾਅ ਕੀਤਾ।
ਜੀ।
ਜਿੱਥੇ ਵੀ ਕਿਤੇ ਤੁਸੀਂ ਡੇਰਾ ਦੇਖੋਗੇ ਉੱਥੇ ਇਹ ਜਾਂ ਤਾਂ ਇਹਨਾਂ ਦਾ ਪਰਿਵਾਰ ਦਾ ਮੈਂਬਰ ਕੋਈ, ਹੁਣ ਮੈਂ ਬੀਬੀ ਵਿਚਾਰੀ ਚਲੀ ਗਈ ਹੈ ਤੇ ਇਹ ਵੀ ਖੈਰ ਸਭ ਨੇ ਚਲੇ ਜਾਣਾ, ਲੇਕਿਨ ਇਹ ਲੋਕ ਉੱਥੇ ਜਾ ਕੇ ਉਹਨਾਂ ਨੂੰ ਮੱਥੇ ਟੇਕਦੇ ਸਨ, ਉਹਨਾਂ ਦਾ ਅਸਰ ਵਧਾਉਂਦੇ ਸਨ ਕਿ ਜੀ ਇਹ ਬੜੇ ਪਹੁੰਚੇ ਹੋਏ ਸਾਧ ਹਨਗੇ ਤੇ ਇਹਨਾਂ ਦੀ ਪੂਜਾ ਕਰੋ, ਤੇ ਉਹ ਸਾਰੇ ਸਾਰੇ ਡੇਰੇ ਵਾ ਡੇਰੇ ਵਾਲੇ ਸਿੱਖੀ ਦੇ ਬਰਖਲਾਫ ਹੋਣਗੇ।
ਹੂੰ
ਫਿਰ ਇਹਨਾਂ ਨੇ ਜਿਹੜਾ ਕੋਈ ਸਿੱਖੀ ਦਾ ਠੀਕ ਪ੍ਰਚਾਰ ਕਰਦਾ ਸੀ, ਯਾਨੀ ਕਿ ਰੈਸ਼ਨਲ ਪ੍ਰਚਾਰ, ਗੁਰੂ ਸਾਹਿਬ ਦਾ ਹੁਕਮ ਹੈ ਅਕਲੀ ਸਾਹਿਬ ਸੇਵੀਏ ਅਕਲੀ ਪਾਈਏ ਮਾਨ, ਜੇ ਉਹ ਅਕਲ ਨਾਲ ਕੋਈ ਪ੍ਰਚਾਰ ਕਰਦਾ ਸੀ, ਲੌਜੀਕਲ ਕੋਈ ਪ੍ਰਚਾਰ ਕਰਦਾ ਸੀ, ਤਾਂ ਉਸ ਨੂੰ ਡਿਸਕਰੇਜ ਕੀਤਾ। ਔਰ ਜਿਹੜੇ ਜਿਹੜਾ ਜਿਹੜੇ ਅੰਧ ਵਿਸ਼ਵਾਸ ਫੈਲਾਉਂਦੇ ਸੀ ਤੇ ਜਿਹੜੇ ਹਿੰਦੂ ਧਰਮ ਦਾ ਗਲਬਾ ਸਿੱਖੀ ਦੇ ਉੱਤੇ ਕਾਇਮ ਕਰਨ ਵਾਸਤੇ ਕਹਾਣੀਆਂ ਕੱਢ ਕੱਢ ਕੇ ਸੁਣਾਉਂਦੇ ਸੀ, ਉਹਨਾਂ ਲੋਕਾਂ ਨਾਲ ਇਹਨਾਂ ਦੀ ਦੋਸਤੀ ਹੈ। ਉਹ ਉਹ ਲੋਕ ਉਹਨਾਂ ਨੂੰ ਇਹ ਐਨਕਰੇਜ ਕਰਦੇ ਆ। ਉਹਨਾਂ ਦੇ ਸਾਰੇ ਦੇ ਸਾਰੇ ਗ੍ਰੰਥੀ ਵਗੈਰਾ ਦਰਬਾਰ ਸਾਹਿਬ ਦੇ ਵਿੱਚ ਕੀਰਤਨੀਏ ਇਤਿਆਦਿ ਲਾਏ ਹੋਏ ਨੇ। ਤਾਂ ਇਹ ਕਿਹੜੀ ਕਿਹੜੀ ਗੱਲ ਨੂੰ ਅਸੀਂ ਸਮਝੀਏ ਵੀ ਇਹ ਕੋਈ ਗਲਤੀ ਹੈ?
ਹੂੰ
ਫਿਰ ਜਿਹੜਾ ਹੁਣ ਇੱਕ ਇਹ ਹੋਇਆ, ਇਹ ਕਾਂਡ ਹੋਇਆ ਉੱਨੀ ਸੌ ਦੋ ਹਜ਼ਾਰ ਪੰਦਰਾਂ ਵਾਲਾ, ਜਾਂ ਇਸ ਇਸ ਤੋਂ ਪਹਿਲਾਂ ਵੀ ਜਿਹੜਾ ਕੁਝ ਹੋਇਆ ਦੋ ਹਜ਼ਾਰ ਸੱਤ ਵਾਲਾ ਵੀ, ਜਿੱਥੇ ਉਸਨੇ ਪੁਸ਼ਾਕ ਪਾਈ ਹੈ, ਤਾਂ ਉਸ ਦੇ ਵਿੱਚ ਉਹ ਆਈ ਜੀ ਬਿਆਨ ਦੇ ਚੁੱਕਿਆ ਕਿ ਮੈਂ ਮੈਨੂੰ ਪੁਸ਼ਾਕ ਦੇ ਕੇ ਭੇਜਿਆ ਸੀ ਵੀ ਉਹ ਉਦੋਂ ਉਹਨੂੰ ਪਵਾ ਕੇ ਤੇ ਆ ਉੱਥੋਂ ਇਹ ਇਹ ਸਾਰਾ ਕੁਝ ਕੀਤਾ ਜਾਵੇ।
ਜੀ ਹੂੰ ਜੀ
ਹੁਣ ਦੱਸੋ, ਇੱਕ ਜਿਹੜੇ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਚੁਣ ਕੇ, ਜਿਹੜੀ ਕੌਮ ਨੇ ਤੁਹਾਨੂੰ ਆਪਣਾ ਆਗੂ ਬਣਾਇਆ, ਤੁਸੀਂ ਉਸੇ ਦੇ ਬਰਖਲਾਫ ਗਦਾਰੀ ਕਰ ਰਹੇ ਹੋ, ਔਰ ਉਹ ਵੀ ਐਸੀ ਗਦਾਰੀ ਕਿ ਸਿਰਫ ਸਿੱਧਾ ਸ਼ਾਹ ਰਗ ਨੂੰ ਤੁਸੀਂ ਪੈ ਰਹੇ ਹੋ ਉਸ ਕੌਮ ਦੇ। ਤਾਂ ਇਹ ਫਿਰ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਆ ਗਿਆ, ਉਸ ਦੇ ਵਿੱਚ ਇਹ ਬਿਲਕੁਲ ਯਕੀਨਨ ਹੈ ਕਿ ਇਹ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਹੋਇਆ, ਜੋ ਕੁਝ ਵੀ ਹੋਇਆ ਉਸ ਵੇਲੇ, ਵਰਨਾ ਕੀ ਮਜਾਲ ਸੀ ਉਸ ਆਦਮੀ ਨੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅਗਵਾ ਕੀਤਾ ਹੈ, ਤੇ ਉਹ ਲੱਭ ਨਾ ਸਕਦੇ ਉਹ ਤੱਕ ਉਸ ਨੂੰ। ਕਿੰਨਾ ਸਮਾਂ ਸੀ ਇਹਨਾਂ ਕੋਲੇ, ਇਹ ਚੁੱਪ ਕਰਕੇ ਸਿਰਹਾਣੇ ਬਾਂਹ ਦੇ ਕੇ ਸੁੱਤੇ ਰਹੇ। ਔਰ ਉਸ ਤੋਂ ਪਹਿਲਾਂ ਸਾਰੇ ਦੇ ਸਾਰੇ ਉਹਨਾਂ ਨਾਲ ਐਗਰੀਮੈਂਟਸ ਹੋਈਆਂ, ਉਹਨਾਂ ਦੇ ਨਾਲ ਗੱਲਾਂ ਬਾਤਾਂ ਹੋਈਆਂ ਨੇ, ਔਰ ਉਹ ਤੁਹਾਨੂੰ ਦੱਸ ਰਹੇ ਨੇ ਕਿ ਜੀ ਇੰਨੇ ਕਰੋੜ ਫਿਲਮ ਸਾਡੀ ਬਚਾਏਗੀ, ਇੰਨੇ ਤੁਹਾਨੂੰ ਦੇ ਦਿਆਂਗੇ, ਆਹ ਕਰ, ਇਹ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ। ਰਣਜੀਤ ਸਿੰਘ ਦੀ ਰਿਪੋਰਟ ਵੀ ਤੁਹਾਡੇ ਸਾਹਮਣੇ ਹੈ, ਜ਼ੋਰਾ ਸਿੰਘ ਦੀ ਰਿਪੋਰਟ ਤੁਹਾਡੇ ਸਾਹਮਣੇ ਹੈ। ਉਸ ਤੋਂ ਪਹਿਲਾਂ ਜੇ ਦੇਖੋ ਇਸੇ ਪੀਰੀਅਡ ਦੇ ਦੌਰਾਨ ਤਾਂ ਜਦੋਂ ਵੀ ਤੁਹਾਡੀ ਸਰਕਾਰ ਆਈ ਹੈ, ਤੁਸੀਂ ਉਹਨਾਂ ਲੋਕਾਂ ਨੂੰ ਨਵਾਜ਼ਿਆ ਜਿਹੜੇ ਕਿ ਸਿੱਖ ਕੌਮ ਨੂੰ ਖਤਮ ਕਰਨ ਤੇ ਤੁਲੇ ਹੋਏ ਸਨ, ਜਿਨ੍ਹਾਂ ਨੇ ਹਜ਼ਾਰਾਂ ਸਿੱਖਾਂ ਦੇ ਖੂਨ ਦੇ ਨਾਲ ਆਪਣੇ ਹੱਥ ਰੰਗੇ। ਐਸੇ ਐਸੇ ਲੋਕਾਂ ਨੂੰ ਇਹਨਾਂ ਨੇ ਆਪਣਾ ਪ੍ਰਿੰਸੀਪਲ ਸੈਕਟਰੀ ਤੇ ਇਤਿਹਾਦ ਬਣਾ ਕੇ ਤੇ ਉਹਨਾਂ ਨੂੰ ਥਾਪਿਆ। ਸੋ ਇਹ ਜਿਹੜਾ ਸਾਰਾ ਕੁਝ ਹੋਇਆ ਹੈ, ਇਹ ਇਤਫਾਕੀਆ ਨਹੀਂ ਹੈ ਇਹ ਸਾਰਾ ਕੁਝ ਜਾਣ ਬੁੱਝ ਕੇ ਸਿੱਖ ਕੌਮ ਨੂੰ ਮਲੀਆਮੇਟ ਕਰਨ ਵਾਸਤੇ ਹੋਇਆ।
ਜੀ।
ਹੁਣ ਇਹਦੇ ਵਿੱਚ ਕਾਹਦੀ ਤਨਖਾਹ ਹੈਗੀ ਤੇ ਕਾਸ ਦਾ ਇਹ ਇੱਕ ਅਕਾਲ ਤਖਤ ਦਾ ਕੀ ਇਹਦੇ ਚ ਇਹ ਰੋਲ ਹੈ ਕਿ ਉਹ ਅਕਾਲ ਤਖਤ ਕਹਿ ਰਿਹਾ ਕਿ ਜੀ ਤੁਹਾਨੂੰ ਤਨਖਾਹ ਲਾਤੀ, ਫਿਰ ਤੁਸੀਂ ਆ ਕੇ ਤੇ ਇਸ ਦੇ ਵਾਸਤੇ ਮੁਆਫੀ ਮੰਗ ਲੈਣਾ ਜਾਂ ਜੋ ਵੀ ਕੁਝ ਹੋਏਗਾ। ਸੋ ਇਹ ਜਿਹੜਾ ਸਾਰਾ ਕੁਝ ਹੈ, ਇਹ ਫਿਰ ਜਦੋਂ ਉਹ ਇਨਸੀਡੈਂਟ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਸ ਨੂੰ ਇਹ ਕਹਿ ਕੇ ਟਾਲਿਆ ਜਾਵੇ ਕਿ ਜੀ ਇਹ ਤਾਂ ਪਾਕਿਸਤਾਨ ਤੋਂ ਲੋਕ ਆ ਕੇ ਕਰਕੇ, ਇਸ ਨੂੰ ਤਾਂ ਲੋਕਾਂ ਦਾ ਕੋਈ ਕੋਈ ਇਸ ਤਰ੍ਹਾਂ ਸੰਬੰਧ ਹੀ ਨਹੀਂ, ਤੇ ਇੱਥੋਂ ਦੇ ਲੋਕ ਤਾਂ ਗੁਰੂ ਗ੍ਰੰਥ ਸਾਹਿਬ ਦੀ ਇਸ ਤਰ੍ਹਾਂ ਬੇਅਦਬੀ ਕਰ ਹੀ ਨਹੀਂ ਸਕਦੇ, ਇਹ ਪਾਕਿਸਤਾਨੀ ਜਿਹੜੇ I S I ਵਾਲੇ ਹੈਗੇ ਉਹ ਉਹਨਾਂ ਦਾ ਕਾਰ ਹੈ। ਔਰ ਉਸ ਵੇਲੇ ਤੁਹਾਡਾ ਜਿਹੜਾ ਸਾਰਿਆਂ ਤੋਂ ਵੱਧ ਹਰਮਨ ਪਿਆਰਾ ਲੀਡਰ ਸੀ, ਜਿਸ ਨੂੰ ਬਾਰ-ਬਾਰ ਪੰਥ ਨੇ ਪੰਜ ਚਾਰ ਵਾਰੀ ਪੰਜ ਵਾਰੀ ਚੀਫ ਮਿਨਿਸਟਰ ਬਣਾਇਆ, ਉਹ ਉਹ ਇਸ ਇਸ ਤਰ੍ਹਾਂ ਦੀਆਂ ਗੱਲਾਂ ਕਰ ਕਰੇ ਤਾਂ ਅਸੀਂ ਕੀ ਸਮਝੀਏ? ਫਿਰ ਉਹੀ ਲੋਕ ਜ਼ਿੰਮੇਵਾਰ ਹੋਣ ਇਸ ਸਾਰੇ ਕਾਸੇ ਨੂੰ ਕੰਟਰੋਲ ਕਰਨ ਦੇ, ਔਰ ਉਹ ਕੰਟਰੋਲ ਕਰਨ ਜੇ ਸਾਡੇ ਦਰਬਾਰ ਦੇ ਉੱਤੇ ਹਮਲਾ ਹੋਇਆ ਤੇ ਉਸ ਹਮਲੇ ਦੇ ਵਾਸਤੇ ਲੋਕਾਂ ਨੂੰ ਲੋਕਾਂ ਦੇ ਮਨਾਂ ਦੇ ਵਿੱਚ ਅੱਜ ਵੀ ਚਾਅ ਹੈਗੀ, ਸਾਨੂੰ ਦੱਸੋ ਅਸੀਂ ਸਾਡਾ ਕਸੂਰ ਕੀ ਸੀ?
ਜੀ।
ਤੁਸੀਂ ਆ ਕੇ ਸਾਡੇ ਦਰਬਾਰ ਦੇ ਉੱਤੇ ਤੋਪਾਂ ਤੇ ਟੈਂਕ ਦੇ ਫੌਜਾਂ ਲੈ ਕੇ ਤੇ ਚਾਰ ਪੰਜ ਮੁਲਕਾਂ ਦੀ ਮਦਦ ਲੈ ਕੇ ਚੜ੍ਹ ਗਏ, ਕੀ ਤੁਸੀਂ ਉੱਥੇ ਲੱਭਦੇ ਸੀਗੇ? ਇਹ ਸਿਰਫ ਇੱਕ ਸਾਧ ਨੂੰ ਮਾਰਨਾ ਸੀਗਾ ਸੋ ਇਹ ਜਿਹੜਾ ਸਾਰਾ ਸਾਰੇ ਮਸਲੇ ਸਨ, ਇਹਨਾਂ ਨੇ ਕਿਹਾ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਆਪਣੀ ਮੈਨੀਫੈਸਟੋ ਬਣਾਈ ਹੈ ਕਿ ਅਸੀਂ ਇਹ ਸਾਰਾ ਇਨਵੈਸਟੀਗੇਟ ਕਰਾਂਗੇ, ਤੇ ਉਸ ਦਾ ਕੋਈ ਇਨਵੈਸਟੀਗੇਸ਼ਨ ਨਹੀਂ ਹੋਇਆ।
ਜੀ।
ਅਸੀਂ ਲੋਕਾਂ ਨੇ ਮਿਲ ਕੇ, ਕੁਝ ਲੋਕਾਂ ਨੇ, ਜਸਟਿਸ ਕੁਲਦੀਪ ਸਿੰਘ ਸੀਗੇ, ਜਸਟਿਸ ਅਜੀਤ ਸਿੰਘ ਬੈਂਸ ਸੀਗੇ, ਤੇ ਹੋਰ ਕੁਝ ਹਿਊਮਨ ਰਾਈਟਸ ਵਾਲੇ ਮਿਲ ਮਿਲਾ ਕੇ ਤੇ ਇੱਕ ਕਮਿਸ਼ਨ ਬਣਾਈ, ਪੀਪਲਜ਼ ਕਮਿਸ਼ਨ ਬਣਾਈ, ਜਿਸ ਜਿਸ ਨੇ ਸੁਣਨਾ ਸੀ। ਤਿੰਨ ਜੱਜ ਸਨ ਬੜੇ ਸਿਆਣੇ ਤੇ ਬੜੇ ਨਿਰਪੱਖ, ਜਿਨ੍ਹਾਂ ਨੇ ਬਾਅਦ ਦੇ ਵਿੱਚ ਵੀ ਤੇ ਪਹਿਲਾਂ ਵੀ ਕਈ ਸਾਰੇ ਇਸ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਪੜਤਾਲਾਂ ਕੀਤੀਆਂ ਸਨ। ਉਹਨਾਂ ਲੋਕਾਂ ਨੂੰ ਰੱਖਿਆ। ਇਹਨਾਂ ਨੇ ਸਾਡਾ ਇੱਕ ਦਿਨ ਨਹੀਂ ਚੱਲਣ ਦਿੱਤਾ।
ਜੀ।
ਉਹੀ ਉਹ ਕਮਿਸ਼ਨ ਜਿਹੜੀ ਸੀਗੀ ਉਸ ਦਾ ਉਸ ਦਾ ਕੰਮ ਨਹੀਂ ਚੱਲਣ ਦਿੱਤਾ। ਮਤਲਬ ਇਹਨੂੰ ਕੀ ਸਮਝੀਏ? ਇਹ ਇਹ ਕੋਈ ਇਤਫਾਕੀਆ ਹੋਈ ਗਲਤੀਆਂ ਨਹੀਂ, ਇਹ ਕੋਈ ਇਹ ਸਿੱਖ ਦੁਸ਼ਮਣੀ ਦੇ ਵਿੱਚੋਂ ਕਿਸੇ ਦੇ ਕਹਿਣ ਦੇ ਉੱਤੇ ਜਾਂ ਕਿਸੇ ਦੇ ਕਹਿਣ ਦੇ ਉੱਤੇ ਕਿੰਨਾ ਕੁ ਕੋਈ ਕਿਸੇ ਨੂੰ ਕਰਵਾ ਸਕਦਾ, ਲੇਕਿਨ ਸਿੱਖ ਦੁਸ਼ਮਣੀ ਦੇ ਵਿੱਚੋਂ ਨਿਕਲੀਆਂ ਹੋਈਆਂ ਗੱਲਾਂ ਜਿਹੜੀ ਕਿ ਬਹੁਤ ਡੂੰਘੀ ਗੱਲ ਹੈ। ਇਸ ਦੇ ਵਾਸਤੇ ਆਪਾਂ ਕਹੀਏ ਕਿ ਜੀ ਮਾਫੀ ਮੰਗੀ ਜਾ ਸਕਦੀ ਹੈ ਜਾਂ ਕੋਈ ਇਸ ਤਰ੍ਹਾਂ ਦਾ ਤਨਖਾਹ ਲਵਾਈ ਜਾ ਸਕਦੀ ਹੈ, ਤਾਂ ਇਹ ਤਾਂ ਸਿਰਫ ਨਾਦਾਨੀ ਹੈ।
ਹੂੰ
ਜੇ ਸਿੱਖ ਕੌਮ ਨੇ ਸਮਝ ਲਿਆ ਸਾਰਾ ਕੁਝ ਔਰ ਉਹਨਾਂ ਨੇ ਮੁੱਢੋਂ ਰੱਦ ਕਰਤਾ ਹੈ। ਹੁਣ ਤੁਸੀਂ ਆਹ ਪਿਛਲੇ ਇਲੈਕਸ਼ਨ ਦੇ ਵਿੱਚ ਦੇਖ ਲਓ, ਉਸ ਤੋਂ ਪਹਿਲੇ ਇਲੈਕਸ਼ਨ ਦੇ ਵਿੱਚ ਦੇਖ ਲਓ ਕੀ ਹਸ਼ਰ ਹੋਇਆ ਇਹਨਾਂ ਲੋਕਾਂ ਦਾ। ਤੇ ਅਜੇ ਤੱਕ ਸਾਡੇ ਜਥੇਦਾਰ ਨੂੰ ਇਹ ਗੱਲ ਸਮਝ ਨਹੀਂ ਆਈ ਕਿ ਇਹ ਕਿੰਨਾ ਗੰਭੀਰ ਮਸਲਾ ਹੈ। ਉਹ ਇਸ ਤਰ੍ਹਾਂ ਹੀ ਸਮਝ ਰਿਹਾ ਜਿਵੇਂ ਕਿਤੇ ਕੋਈ ਆਮ ਤਨਖਾਹ ਲਾਉਣ ਦਾ ਤੇ ਅੰਮ੍ਰਿਤ ਦੀ ਰਹਿਤ ਦੀ ਅਵਗਿਆ ਕਰਨ ਦਾ ਕੋਈ ਮਸਲਾ ਹੈਗਾ। ਇਹ ਸਾਡੀ ਬੜੀ ਨਾਦਾਨੀ ਹੈ ਸਾਡੇ ਲੀਡਰ ਸਾਹਿਬਾਨ ਦੀ, ਸਿਆਸੀ ਲੀਡਰਾਂ ਦੀ ਤੇ ਸਾਡੇ ਧਾਰਮਿਕ ਲੀਡਰਾਂ ਦੀ ਕਿ ਉਹ ਇਸ ਤਰ੍ਹਾਂ ਸਮਝ ਰਹੇ ਆ ਇਸ ਚੀਜ਼ ਨੂੰ।
ਜੀ। ਸਰਦਾਰ ਸਾਹਿਬ, ਇੱਥੇ ਨਾ ਬਹੁਤ ਅਹਿਮ ਗੱਲ ਇਹ ਵੀ ਆ ਕਿ ਪੰਜ ਸਿੰਘ ਸਾਹਿਬਾਨਾਂ ਨੇ ਜੋ ਫੈਸਲਾ ਕੀਤਾ, ਉਹਦੇ ਵਿੱਚ ਜ਼ਿਕਰ ਕੀਤਾ ਕਿ sukhbir Singh badal ਨੇ ਡਿਪਟੀ ਸੀਐਮ ਪੰਜਾਬ ਸਰਕਾਰ ਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਰਹਿੰਦਿਆਂ ਕੁਝ ਅਜਿਹੇ ਫੈਸਲੇ ਲਏ ਜਿਸ ਦੇ ਨਾਲ ਪੰਥਕ ਸੋਚ ਦੇ ਅਕਸ ਨੂੰ ਬਹੁਤ ਭਾਰੀ ਢਾਹ ਲੱਗੀ, ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ, ਸਿੱਖ ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਸਰਕਾਰ 'ਚ ਮੌਜੂਦ ਰਹੇ ਭਾਈਵਾਲ ਸਿੱਖ ਕੈਬਨਿਟ ਮੰਤਰੀ ਇਸ ਸੰਬੰਧੀ ਆਪਣਾ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਨਿੱਜੀ ਰੂਪ 'ਚ ਪੇਸ਼ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜਾ ਸਪਸ਼ਟੀਕਰਨ ਦੇਣ ਤੇ sukhbir badal ਜਿੰਨਾ ਚਿਰ ਮਾਫੀ ਨਹੀਂ ਮੰਗਦੇ ਨਿਮਾਣੇ ਸਿੱਖ ਵਜੋਂ, ਓਨਾ ਚਿਰ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ। ਬੜੀ ਹੈਰਾਨਗੀ ਦੀ ਗੱਲ ਹੈ ਕਿ ਇਹ ਸਾਰਾ ਚੈਪਟਰ ਸਿਰਫ sukhbir badal ਤੱਕ ਸੀਮਤ ਕਰ ਦਿੱਤਾ।
ਹਾਂ ਹਾਂ
ਦੂਜਾ ਇਹ ਕਿ ਸੱਤ ਤੋਂ ਸਤਾਰਾਂ ਤੱਕ ਸੀਮਤ ਕਰ ਦਿੱਤਾ।
ਹਾਂ
ਜੇ ਘੱਟੋ ਘੱਟ ਸ਼੍ਰੋਮਣੀ ਅਕਾਲੀ ਦਲ ਜਦੋਂ ਤੱਕ ਬਾਦਲਾਂ ਦੀ ਰਹਿਨੁਮਾਈ 'ਚ ਅਗਵਾਈ ਇਹਨਾਂ ਨੇ ਕੀਤੀ, ਜਦੋਂ ਤੋਂ ਸਰਦਾਰ parkash singh badal ਹੋਰਾਂ ਦੀ ਅਗਵਾਈ 'ਚ ਜੋ ਕੁਝ ਹੁਣ ਤੱਕ ਹੋਇਆ, ਘੱਟੋ ਘੱਟ ਉੱਥੇ ਤੱਕ ਤਾਂ ਜਾਇਆ ਜਾਂਦਾ ਕਿ ਇਹ ਸ਼ੁਰੂਆਤ ਹੋਈ ਕਿੱਥੋਂ।
ਜੀ,
ਮੈਂ ਇੱਥੇ ਬਲਵਿੰਦਰ ਸਿੰਘ ਭੂੰਦੜ ਸਾਹਿਬ ਦਾ ਵੀ ਬਿਆਨ ਜੋੜ ਦਿੰਦਾ, ਉਹ ਵੀ ਮੀਡੀਆ ਦੇ ਵਿੱਚ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਇਹ ਜੋ ਕੁਝ ਵੀ ਪੰਥਕ ਸਿਆਸਤ ਦੇ ਵਿੱਚ ਵਾਪਰਿਆ ਜਾਂ ਜੋ ਕੁਝ ਵੀ ਹੋਇਆ, ਉਹਨਾਂ ਦੇ ਆਪਣੇ ਇਹ ਸ਼ਬਦ ਨੇ, ਉਹਨਾਂ ਨੇ ਕਿਹਾ ਕਿ delhi ਤੋਂ ਪੈਦਾ ਹੋਏ ਮਸਲੇ ਨੇ ਤੇ ਆਜ਼ਾਦੀ ਤੋਂ ਬਾਅਦ ਸ਼ੁਰੂ ਹੋਏ, ਵਿੱਚ ਵਿੱਚ ਕਹਿੰਦੇ ਕਿਤੇ ਨਾ ਕਿਤੇ ਥੋੜ੍ਹਾ ਠਹਿਰਾਅ ਵੀ ਆਉਂਦਾ ਰਿਹਾ, ਪਰ ਹੁਣ ਤੱਕ ਬਰਕਰਾਰ ਨੇ ਤੇ ਸਾਨੂੰ ਉੱਧਰ ਨੂੰ ਮੂੰਹ ਕਰਨਾ ਚਾਹੀਦਾ। ਤੇ ਜਥੇਦਾਰ ਸਾਹਿਬਾਨ ਨੂੰ ਕੀ ਚਾਹੀਦਾ ਨਹੀਂ ਸੀ ਕਿ ਉਹ ਸਮੁੱਚੀ ਜਿੱਥੋਂ ਇਹ ਸ਼ੁਰੂਆਤ ਹੋਈ ਸੀ, ਘੱਟੋ ਘੱਟ ਬਾਦਲਾਂ ਦੇ ਪੀਰੀਅਡ ਦੀ ਗੱਲ ਨੂੰ ਅੱਗੇ ਤਾਂ ਲਿਆ ਕੇ ਰੱਖਦੇ ਕਿ ਅਕਾਲੀ ਦਲ ਕੋਈ ਦਸਾਂ ਸਾਲਾਂ ਦੇ ਵਿੱਚ ਤਾਂ ਮਲੀਆਮੇਟ ਨਹੀਂ ਹੋਇਆ, ਜਾਂ ਉਹ ਪੰਥਕ ਜਿਹੜੇ ਮੁੱਦੇ ਉਲਝੇ ਨੇ ਉਹ ਦਸਾਂ ਸਾਲਾਂ ਦੇ ਵਿੱਚ ਤਾਂ ਨਹੀਂ ਉਲਝੇ।
ਤੁਸੀਂ ਬਿਲਕੁਲ ਠੀਕ ਕਿਹਾ ਸੁਖਵਿੰਦਰ ਜੀ।
ਜੀ।
ਇਹ ਜਿਹੜਾ ਮਸਲਾ ਹੈਗਾ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਤੋਂ ਉੱਨੀ ਸੌ ਛਿਆਹਠ ਤੋਂ ਸਮਝ ਲਓ ਜਾਂ ਸੱਠ ਇਕਾਹਠ ਤੋਂ ਸਮਝ ਲਓ, ਜਦੋਂ ਸੰਤ ਫਤਿਹ ਸਿੰਘ ਨੂੰ ਪ੍ਰਕਾਰ ਇਹ ਜਿਹੜਾ ਉਸ ਵੇਲੇ ਚੀਫ ਮਿਨਿਸਟਰ ਸੀ ਆਪਣਾ ਤੇ ਸੁਖਾੜੀਆ ਤੇ ਰਾਜਸਥਾਨ ਦਾ ਨਹਿਰੂ ਤੇ ਪ੍ਰਤਾਪ ਸਿੰਘ ਕੈਰੋਂ ਲੈ ਕੇ ਆਏ, ਉਦੋਂ ਤੋਂ ਸ਼ੁਰੂ ਹੋਇਆ। ਉਸਨੇ ਉਦੋਂ ਤੋਂ ਅਕਾਲੀ ਦਲ ਦੀ ਕਨਸਟੀਟਿਊਸ਼ਨ ਨੂੰ ਦੇ ਵਿਰੁੱਧ ਆਪਣੇ ਫੈਸਲੇ ਕਰਨੇ ਸ਼ੁਰੂ ਕਰਤੇ ਨੇ। ਇੱਕ ਆਦਮੀ ਦਾ ਰਾਜ ਹੋ ਗਿਆ, ਇਹ ਸਾਰੇ ਸਾਰੇ ਉਸ ਦੇ ਗਰੋਹ ਦੇ ਮੈਂਬਰ ਬਣ ਗਏ ਔਰ ਜੋ ਉਹ ਕਹਿੰਦਾ ਸੀਗਾ ਉਹ ਇਹ ਲੋਕ ਕਰਦੇ ਸੀਗੇ।
ਜੀ।
ਉਹ ਉੱਨੀ ਸੌ ਬਹੱਤਰ ਦੇ ਵਿੱਚ ਉਸ ਦੀ ਡੈਥ ਹੋ ਗਈ।
ਜੀ।
ਉਸ ਤੋਂ ਬਾਅਦ ਇਹਨਾਂ ਲੋਕਾਂ ਨੇ ਉਸ ਜੁੰਡਲੀ ਨੇ ਟੇਕ ਅਪ ਕਰ ਲਿਆ, ਜਿਹੜੇ ਕਿ ਸਾਧ ਦੇ ਬੱਚ ਕਿਹਾ ਜਾਂਦਾ, ਜਿਵੇਂ ਨਾ ਉਹ ਆਣ ਆਉਂਦੀ ਹੈ ਤੇ ਟਿੱਡੀ ਦਲ ਫਿਰ ਉੱਠ ਕੇ ਕਿਤੇ ਬੈਠ ਜਾਂਦਾ ਹੈ ਰਾਤ ਨੂੰ ਰੈਸਟ ਕਰਨ ਵਾਸਤੇ, ਤੇ ਉਹ ਸਵੇਰੇ ਚੱਲਦਾ ਤੇ ਉੱਥੇ ਬੱਚੇ ਦੇ ਜਾਂਦਾ, ਉਹਨੂੰ ਬੱਚ ਕਹਿੰਦੇ ਨੇ।
ਜੀ।
ਉਹ ਉਹ ਬੱਚ ਸੀ ਇਹਨਾਂ ਦਾ, ਸੰਤਾਂ ਦਾ, ਸਾਧ ਦਾ, ਜਿਹੜਾ ਬਾਅਦ ਦੇ ਵਿੱਚ ਜਿਹਨਾਂ ਨੇ ਟੇਕ ਓਵਰ ਕਰ ਲਿਆ, ਤਲਵੰਡੀ ਟੌਹੜਾ ਇਹ ਵਗੈਰਾ ਵਗੈਰਾ ਸਾਰੇ ਇਹਨਾਂ ਲੋਕਾਂ ਦੇ ਟਾਈਮ ਦੇ ਵਿੱਚ।
ਜੀ। ਜੀ।
ਫਿਰ ਉਸ ਤੋਂ ਬਾਅਦ ਇਹ ਗਿਰਾਵਟ ਜਿਹੜਾ ਸਟੇਟਸ ਮਾਸਟਰ ਤਾਰਾ ਸਿੰਘ ਦਾ ਸੀ ਉਹ ਸੰਤ ਫਤਿਹ ਸਿੰਘ ਦਾ ਨਾ ਰਿਹਾ। ਉਸਨੇ ਉਸ ਤੋਂ ਥੱਲੇ ਡਿੱਗ ਕੇ ਸੰਤ ਫਤਿਹ ਸਿੰਘ ਨੂੰ ਲਿਆਂਦਾ ਹੀ ਇਸ ਵਾਸਤੇ ਗਿਆ ਸੀ ਕਿ ਮਾਸਟਰ ਤਾਰਾ ਸਿੰਘ ਦਾ delhi ਦੀ ਗੱਲ ਮੰਨਦਾ ਨਹੀਂ ਤੇ ਫਤਿਹ ਸਿੰਘ ਨੂੰ ਥੋੜਾ ਬਹੁਤ ਮੈਨੀਪੂਲੇਟ ਕੀਤਾ ਜਾ ਸਕਦਾ, ਔਰ ਉਹਨਾਂ ਨੇ ਪੂਰਾ ਡਟ ਕੇ ਮੈਨੀਪੂਲੇਟ ਕੀਤਾ, ਆਪਦੀ ਮਰਜ਼ੀ ਦਾ ਸੂਬਾ ਬਣਾਇਆ, ਆਪਦੀ ਮਰਜ਼ੀ ਦੇ ਟਰਮਸ ਦੇ ਉੱਤੇ ਬਣਾਇਆ, ਮਰਜ਼ੀ ਦੀਆਂ ਪੰਜਾਬੀ ਬੋਲਦੇ ਇਲਾਕੇ ਦੇ ਉੱਤੇ ਆਪਣਾ ਜਿਹੜਾ ਕੈਪੀਟਲ ਸੀ ਆਪਣੇ ਕੋਲ ਰੱਖ ਲਿਆ, ਪਾਣੀ ਲੋਕਾਂ ਨੂੰ ਵੰਡਤਾ, ਸਾਰਾ ਕੁਝ ਉਹਨੇ ਆਪਣੀ ਮਰਜ਼ੀ ਨਾਲ ਕੀਤਾ। ਔਰ ਸਾਧ ਸਿਰਫ ਇਸ ਤੇ ਖੁਸ਼ ਸੀ ਵੀ ਇਹਦਾ ਨਾਂ ਪੰਜਾਬੀ ਸੂਬਾ ਹੈ।
ਜੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਪੰਜਾਬੀ ਬੋਲੀ ਇੰਪਲੀਮੈਂਟ ਕਰਨੀ ਸੀ। ਲਛਮਣ ਸਿੰਘ ਗਿੱਲ ਨੇ ਤਾਂ ਥੋੜ੍ਹਾ ਜਿਹਾ ਅੱਠ ਨੌ ਮਹੀਨਿਆਂ ਦੀ ਉਹਦੀ ਮਿਨਿਸਟਰੀ ਸੀ, ਉਸ ਦੇ ਵਿੱਚ ਉਸਨੇ ਯਤਨ ਤਾਂ ਕੀਤਾ ਔਰ ਉਸਨੇ ਕਿਸੇ ਹੱਦ ਤੱਕ ਇੰਪਲੀਮੈਂਟ ਵੀ ਕੀਤਾ, ਲੇਕਿਨ ਇਹਨਾਂ ਨੇ ਪੰਜ ਵਾਰੀ ਚੀਫ ਮਿਨਿਸਟਰ ਬਣਨ ਤੋਂ ਬਾਅਦ ਕਦੇ ਕੁਛ ਨਹੀਂ ਕੀਤਾ ਪੰਜਾਬੀ ਨੂੰ ਇੰਪਲੀਮੈਂਟ ਕਰਨ ਵਾਸਤੇ।
ਜੀ।
ਸੋ ਇਹ ਜਿਹੜਾ ਸਾਰਾ ਜਿਹੜਾ ਸਿਲਸਿਲਾ ਤੁਸੀਂ ਬਿਲਕੁਲ ਠੀਕ ਕਿਹਾ ਵੀ ਇਹ ਸ਼ੁਰੂ ਹੋਇਆ ਬਹੁਤ ਪਹਿਲਾਂ ਔਰ ਉਹ ਲਗਾਤਾਰ ਚੱਲਿਆ ਆ ਰਿਹਾ।
ਜੀ।
ਹੁਣ ਇਹ ਜਥੇਦਾਰਾਂ ਨੂੰ ਕੀ ਕਿਹਨੂੰ ਦੱਸਣ ਦੀ ਲੋੜ ਸੀ ਵੀ ਕੌਣ ਜਾ ਕੇ ਦੱਸਦਾ ਜਥੇਦਾਰ ਨੂੰ ਵੀ ਆਹ ਸਾਰਾ ਕੁਝ ਹੋ ਰਿਹਾ? ਜੇ ਕਿਤੇ ਕੋਈ ਸਾਡਾ ਆਪਣਾ ਜਥੇਦਾਰ ਹੁੰਦਾ ਨਾ, ਕੌਮ ਦਾ ਜਥੇਦਾਰ ਹੁੰਦਾ, ਜਿਸਨੇ ਲੋਕਾਂ ਨੇ ਬਣਾਇਆ ਹੁੰਦਾ, ਤਾਂ ਉਹ ਜਦੋਂ ਇਹਨਾਂ ਕੋਲੇ ਚਿੱਠੀ ਆਈ ਸੀ ਪਹਿਲੇ ਦਿਨ, ਉਸ ਤੋਂ ਬਾਅਦ ਕਹਿੰਦਾ ਵੀ ਲੋਕੋ ਆਪਸ ਦੇ ਵਿੱਚ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਬੈਠ ਕੇ, ਸ਼ਹਿਰਾਂ ਦੇ ਵਿੱਚ ਆਪਣੇ ਡਰਾਇੰਗ ਰੂਮ 'ਚ ਬੈਠ ਕੇ, ਜਿੱਥੇ ਵੀ ਤੁਸੀਂ ਕਿਤੇ ਇਕੱਠੇ ਹੁੰਦੇ ਹੋ ਸਿੱਖ, ਉੱਥੇ ਇਹ ਇਹ ਗੱਲ ਇਹਨਾਂ ਗੱਲਾਂ ਦੀ ਚਰਚਾ ਕਰੋ ਤੇ ਸਾਨੂੰ ਐਡਵਾਈਜ਼ ਕਰੋ ਵੀ ਕੀ ਚਾਹੀਏ, ਕੀ ਅਸੀਂ ਕਰੀਏ। ਇਹਨਾਂ ਨੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਇਹ ਸਰਵੱਗ ਬਣ ਕੇ ਬੈਠੇ ਨੇ ਜਿਵੇਂ ਕਿਤੇ ਇਹਨਾਂ ਨੂੰ ਸਭ ਕੁਝ ਹੀ ਪਤਾ ਹੁੰਦਾ ਹੈ, ਜਾਂ ਇਹਨਾਂ ਜਾਂ ਇਹ ਸਮਝਣ ਵੀ ਲੋਕ ਐਡੇ ਮੂਰਖ ਨੇਗੇ ਕਿ ਇਹਨਾਂ ਨੇ ਸਾਡੀ ਗੱਲ ਸਮਝਣੀ ਨਹੀਂ ਵੀ ਅਸੀਂ ਕੀ ਕਰ ਰਹੇ ਹਾਂ, ਔਰ ਅਸੀਂ ਬੜੀ ਸਫਾਈ ਨਾਲ ਮੁੜ ਕੇ ਫਿਰ ਉਹ ਸਾਰਾ ਕੁਝ ਸਥਾਪਿਤ ਕਰ ਦਿਆਂਗੇ ਜਿਸ ਤਰ੍ਹਾਂ ਪਹਿਲਾਂ ਸੀ। ਇਸ ਇਹ ਇਹਨਾਂ ਦੀ ਨਾਦਾਨੀ ਹੈ।
ਜੀ।
ਕੌਮ ਨੂੰ ਸਮਝ ਆ ਗਿਆ, ਉਹਨਾਂ ਨੇ ਜੋ ਕੀਤਾ ਇਹਨਾਂ ਨਾਲ ਉਹ ਲੋਕਾਂ ਦੇ ਸਾਹਮਣੇ ਹੈ, ਔਰ ਇਹ ਅਜੇ ਵੀ ਸਮਝ ਰਹੇ ਆ ਵੀ ਉਹਨਾਂ ਨੂੰ ਅਸੀਂ ਬੇਵਕੂਫ ਬਣਾਵਾਂਗੇ। ਅਕਾਲੀ ਦਲ ਹੁਣ ਖਤਮ ਹੈ। ਹੁਣ ਅਕਾਲੀ ਦਲ ਦੀ ਗੱਲ ਕਰਨਾ, ਅਕਾਲੀ ਦਲ ਦਾ ਪ੍ਰਧਾਨ, ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ, ਅਕਾਲੀ ਦਲ ਦਾ ਫਲਾਨਾ, ਅਕਾਲੀ ਦਲ ਦਾ ਤੁਸੀਂ ਉੱਨੀ ਸੌ ਪਚਾਨਵੇਂ ਚ ਖਤਮ ਕਰਤਾ ਸੀ, ਤੁਸੀਂ ਤਾਂ ਉਹਨੂੰ ਨਿੱਜੀ ਪਾਰਟੀ ਬਣਾ ਲਿਆ, ਕੋਈ ਕਨਸਟੀਟਿਊਸ਼ਨ ਨਹੀਂ। ਦੱਸੋ ਕਿਹੜੀ ਕਨਸਟੀਟਿਊਸ਼ਨ ਦੇ ਅਨੁਸਾਰ ਚੱਲਦਾ ਹੈ ਅਕਾਲੀ ਦਲ? ਆਹ ਜਿਹੜੇ ਅੰਤਰਿਮ ਕਮੇਟੀ ਬਣਾਈ ਹੈ, ਕਿਹੜੀ ਕਨਸਟੀਟਿਊਸ਼ਨ ਦੇ ਵਿੱਚ ਲਿਖੀ ਹੋਈ ਹੈ ਅੰਤਰਿਮ ਕਮੇਟੀ? ਆਹ ਜਿਹੜੇ ਇਹਨਾਂ ਨੇ ਇੱਕ ਸਰਕਲ ਰਿਪਰੈਜ਼ੈਂਟੇਟਿਵ ਬਣਾਏ ਨੇ, ਸਰਕਲ ਦੇ ਇੰਚਾਰਜ ਬਣਾਏ ਨੇ, ਉਹ ਕਿਹੜੀ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ? ਜਿਹੜੀਆਂ ਇਹ ਟਿਕਟਾਂ ਦੇ ਰਹੇ ਨੇ, ਕਿਹੜਾ ਪਾਰਲੀਮੈਂਟਰੀ ਬੋਰਡ ਹੈ ਇਹਨਾਂ ਦਾ ਜਿਹੜਾ ਟਿਕਟਾਂ ਦੇ ਰਿਹਾ? ਆਪਦੀ ਆਪੇ ਹੀ ਬਣਾ ਲੈਂਦੇ, ਆਪਦੀ ਆਪੇ ਹੀ ਸਾਰੇ ਨੋਮੀਨੇਟ ਕਰ ਦਿੰਦੇ ਆ। ਤਾਂ ਇਹ ਸਾਰਾ ਕੁਝ ਤਾਂ ਤਬਾਹ ਕੀਤਾ ਹੋਇਆ। ਔਰ ਜਥੇਦਾਰ ਕਹਿ ਰਹੇ ਆ ਕਿ ਜੀ ਇਹ ਇੱਕ ਦੋ ਹਜ਼ਾਰ ਸੱਤ ਤੋਂ ਤੇ ਹੁਣ ਤੱਕ ਦੀ ਗੱਲ ਹੈ ਜਾਂ ਪੰਦਰਾਂ ਦੀ ਗੱਲ ਹੈ, ਪੰਦਰਾਂ ਤੱਕ ਦੀ ਗੱਲ ਹੈ। ਇਹ ਸਾਰਾ ਕੁਝ ਲੋਕਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਸਤੇ ਹੋ ਰਿਹਾ, ਲੇਕਿਨ ਲੋਕ ਹੁਣ ਜਾਗ ਚੁੱਕੇ ਨੇ। ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਲੋਕਾਂ ਦੇ ਇਸ, ਇਸ ਤਰ੍ਹਾਂ ਨਾਲ ਅੱਖਾਂ 'ਚ ਘੱਟਾ ਨਹੀਂ ਪਾਇਆ ਜਾ ਸਕਦਾ। ਹਾਂ, ਜੇ ਇਹ ਚਾਹਣ ਤਾਂ ਇਹ ਆਪਣੇ ਗੁਨਾਹ ਕਬੂਲ ਕਰਕੇ ਔਰ ਫਿਰ ਉਸੇ ਅਕਾਲੀ ਦਲ ਨੂੰ ਦੁਬਾਰੇ ਬਣਾ ਕੇ ਤੇ ਲੋਕਾਂ ਨੂੰ ਸੌਂਪ ਦੇਣ ਤੇ ਆਪਣੇ ਆਪ ਸੰਨਿਆਸ ਲੈ ਲੈਣ, ਤਾਂ ਇਹਨਾਂ ਦੇ ਗੁਨਾਹਾਂ ਦਾ ਕੋਈ ਕੁਫਾਰਾ ਹੋ ਸਕਦਾ, ਵਰਨਾ ਨਹੀਂ। ਇਹ ਇਹਨਾਂ ਨੂੰ ਗਲਤਫਹਿਮੀ ਹੈ ਜਿਹੜੇ ਇਹ ਸਮਝਦੇ ਨੇ ਵੀ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਲਾਂਗੇ।
ਹੂੰ ਜੀ, ਸ਼ੁਕਰੀਆ ਸਰਦਾਰ ਸਾਹਿਬ, ਬਹੁਤ ਧੰਨਵਾਦ ਤੁਹਾਡਾ।
Welcome, thank you so much.